ਫਗਵਾੜਾ ਦੀ ਜੋਤੀ ਟਾਬੇ ਵਿਖੇ ਗਊ ਦਾ ਮਾਸ ਮਿਲਣ ਤੋਂ ਬਾਅਦ ਹਨੂਮਾਨ ਗੜੀ ਮੰਦਿਰ ਵਿਖੇ Hindu ਸੰਗਠਨਾ ਦੇ ਨੇਤਾਵਾਂ ਨੇ ਕੀਤੀ ਕੋਰ ਨਿੰਦਾ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਕੀਤੀ ਮੰਗ ਰਹੀ ਟੀਵੀ ਪੰਜਾਬ نیوز ਨੇ ਫਗਵਾੜਾ ਤੋਂ ਯਾਸ਼ਾਰਮਾ ਦੇ ਨਾਲ ਕੁਨੀਤਨੀ ਰਿਪੋਰਟ ਜੈ ਸ਼ੰਕਰ ਜੀ ਕੀ ਜੈ ਗਊ ਮਾਤਾ ਜੀ ਕੀ ਅੱਜ ਅਸੀਂ ਸਾਰੇ ਜਾਣੇ Hindu ਸੰਘਟਾ ਦੇ ਜਿਹੜੇ ਨੇਤਾ ਕਹਿ ਸਕਦੇ ਆ ਜਾਂ ਗਊ ਭਗਤ ਕਹਿ ਸਕਦੇ ਨੇ ਆਪਣੇ ਆਪ ਨੂੰ ਅਸੀਂ ਇੱਥੇ ਫਗਵਾੜਾ ਦੇ ਵਿੱਚ ਬੈਠੇ ਹੋਏ ਆ ਔਰ ਬੜੀ ਗਹਿਨ ਚਰਚਾ ਕੀਤੀਏ ਥੇ ਕਿ ਬੇਸ਼ੱਕ ਅਸੀਂ ਬੜੇ ਡਿਵੋਸ਼ਨ ਦੇ ਨਾਲ ਆਪਣੀ ਗਊ ਮਾਤਾ ਨੂੰ ਗਊ ਮਾਤਾ ਮੰਨ ਕੇ ਉਹਨਾਂ ਦੇ ਪ੍ਰਤੀ ਸਮਰਪਤਾ ਪਰਦੂ ਸਾਡੇ ਸਮਾਜ ਦੇ ਵਿੱਚ ਜੋ ਹੈ ਹੋ ਰਿਹਾ ਜੋ ਗਊ ਹੱਤਿਆ ਹੋ ਰਹੀ ਹੈ ਜੋ ਪ੍ਰਸ਼ਾਸਨ ਦੀ ਮੈਂ ਕਹਿ ਸਕਦਾ ਕਿ ਨਜ਼ਰਾਂ ਦੇ ਹੇਠ ਹੀ ਇਹ ਸਭ ਕੁਝ ਜੋ ਚੱਲ ਰਿਹਾ ਹੈ ਇਹ ਸਾਡੇ ਲਈ ਬਹੁਤ ਵੱਡਾ ਕੁਠਾਰਾ ਖਾਤਾ ਹੈ ਸਾਡੇ ਦਿਲਾਂ ਨੂੰ ਠੇਸ ਪਹੁੰਚਾਉਣ ਵਾਲਾ ਕਿਰਤਿਆ ਜੋ ਅਸੀਂ ਹੁਣ ਬਰਦਾਸ਼ਤ ਨਹੀਂ ਕਰਦਾ ਇੰਨੀ ਵੱਡੀ ਗੱਲ ਕਿ ਸਾਡੇ ਸਮਾਜ ਦੇ ਵਿੱਚ ਹੀ ਸਾਡੇ ਵਿੱਚ ਹੀ ਇੱਕ ਵੈਸਟੋ ਟਾਬਾ ਲਿਖ ਕੇ ਉਹਦੇ ਵਿੱਚ ਗਊ ਮਾਸ ਪੁਰਸਿਆ ਜਾ ਰਿਹਾ ਕਿੰਨੇ ਲੋਕਾਂ ਦਾ ਜਿਹੜਾ ਧਰਮ ਪ੍ਰਸ਼ਟ ਹੋਇਆਏਗਾ ਕਿੰਨੇ ਜਿਹੜੇ ਇੱਕ ਕਹਿੰਦਾ ਪਤਾ ਨਹੀਂ ਕਿ ਆਪਣੇ ਧਰਮ ਦੇ ਪ੍ਰਤੀ ਪੂਰੇ ਸਮਰਪਿਤ ਹੋਣਗੇ ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨਾਲ ਕੀ ਬਣ ਰਿਹਾ ਕਿ ਜਿੰਨੂੰ ਗਊ ਮਾਤਾ ਨੂੰ ਅਸੀਂ ਪੂਜਦੇ ਆ ਉਹਦਾ ਮਾਸ ਨੂੰ ਖਿਲਾਇਆ ਜਾ ਰਿਹਾ ਇਸ ਤੋਂ ਇਲਾਵਾ ਇੱਕ ਹੱਡਾ ਰੋੜੀ ਦੀ ਆੜ੍ਹੜੇ ਵਿੱਚ ਮਾਸੂ ਲਿਆ ਕੇ ਪੈਕਿੰਗ ਕਰਕੇ ਔਰ ਬੜੇ ਵਿਸ਼ਾਲ ਤਰੀਕੇ ਦੇ ਨਾਲ ਸਾਰੇ ਪਾਸੇ ਸਪਲਾਈ ਹੋ ਰਹੀ ਹੈ ਔਰ ਮੇਰੇ ਕਾਜ ਟ੍ਰਾਂਸਪੋਰਟੇਸ਼ਨ ਵੀ ਹੋ ਰਹੀ ਹੈ ਉਥੇ ਬਿਜਲੀ ਦੇ ਕਨੈਕਸ਼ਨ ਵੀ ਲੱਗੇ ਨੇ ਉਥੇ ਸਾਹਮਣੇ ਸਾਰੇ ਲੋਕ ਜਾ ਰਹੇ ਹੋਣਗੇ ਲੈ ਕੇ ਵੀ ਜਾ ਰਹੇ ਹੋਣਗੇ ਤੇ ਸਭ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਚੁੱਪ ਕਰਕੇ ਬੈਠੇ ਸੀ ਲੇਕਿਨ ਮੈਂ ਇੱਕ ਫਗਵਾੜਾ ਟੀਮ ਦੀ ਜੋ ਲੋਕ ਨੇ ਜਿਹੜੇ ਸਾਡੇ ਆਪਾਂ ਕਹੈ ਸੋਣੇ ਸਾਡੇ ਹਿੰਦੂ ਸੰਗਠਾ ਦੇ ਜੋ ਮੁਖੀ ਨੇ ਸੜੇ ਇੰਦਰਜੀਤ ਕਰਵਲ ਜੀ ਸੜੇ ਦੀਪਕ ਭਾਜੀ ਸੜੇ ਪਲਟਾ ਜੀ ਹੋਰ ਸੋ ਮੈਨੀ ਪੀਪਲ ਜੋ ਇਥੇ ਪਗਵਾੜਾ ਨਾਲ ਬਿਲੋਂਗ ਕਰਦੇ ਨੇ ਉਹਨਾਂ ਨੇ ਜੋ ਆਪਣੀ ਮਾਤਾ ਦੇ ਪ੍ਰਤੀ ਜੋ ਸਮਰਪਣ ਭਾਵ ਦਿਖਾਇਆ ਹੈ ਜੋ ਇਕਤਾ ਦੇ ਨਾਲ ਐਡੇ ਵੱਡੇ ਇੱਕ ਰੈਕਟ ਨੂੰ ਉਹਨਾਂ ਨੂੰ ਓਪਨ ਕੀਤਾ ਉਹਦੇ ਵਾਸਤੇ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਇਹਨਾਂ ਦੀ ਅਸੀਂ ਧੰਨਵਾਦ ਕਰਨਾ ਚਾਹਾਂਗੇ ਕਿਉਂਕਿ ਸਾਡੀ ਗਊ ਮਾਤਾ ਦੀ ਰੱਖਿਆ ਵਾਸਤੇ ਜੋ ਇਹਨਾਂ ਨੇ ਸਟੈਪ ਚੱਕਿਆ ਜੇ ਵੀ ਚੁੱਪ ਕਰਕੇ ਬੈਠੇ ਰਹਿੰਦੇ ਚੱਲਦਾ ਰਣ ਸੀ ਕੀ ਪਤਾ ਕੋਰੋਨਾ ਚੱਲ ਰਿਹਾ ਸੀਗਾ ਇਹ ਜਾਂਚ ਦਾ ਵਿਸ਼ਾ ਹੈ ਇਸ ਦੇ ਨਾਲ ਹੀ ਮੈਂ ਇਹ ਨਾਲ ਜ਼ਰੂਰ ਕਹਿਣਾ ਚਾਹਾਂਗਾ ਕਿ ਜਦੋਂ ਇਹ ਡਿਸਕਲੋਜ਼ ਹੋ ਗਿਆ ਵਾ ਉਸ ਤੋਂ ਬਾਅਦ ਜੋ ਪ੍ਰਸ਼ਾਸਨ ਨੇ ਆਪਣੀ ਭੂਮਿਕਾ ਨਿਭਾਈ ਹੈ ਬਹੁਤ ਸراہਨੀ ਹੈ ਉਹਨਾਂ ਨੇ ਜੋ ਜੋ ਮੈਕਸਿਮ ਜੋ ਹੋ ਸਕਦਾ ਸੀਗਾ ਉਸਦੀ ਕਾਰਵਾਈ ਉਹਨਾਂ ਨੇ ਕੀਤੀ ਹੈ ਉਹਦੇ ਵਾਸਤੇ ਅਸੀਂ ਉਹਨਾਂ ਦਾ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਬਹੁਤ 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 ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਜਿਹੜੀ ਆਸ ਹੈ ਉਹਦਾ ਮਾਨ ਰੱਖਿਆ ਹੈ ਪਰ ਇਸ ਦੇ ਨਾਲ ਹੀ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਇਹ ਜਿਹੜੇ ਕ੍ਰਿਤਿਏ ਜਿਹੜੇ ਆ 올 ਓਵਰ ਪੰਜਾਬ ਚੱਟੇ ਸਾਡੀ ਕੈਡਰਿਟਰੀ ਜੇ ਪੰਜਾਬ ਪੈਂਦੀ ਹੈ ਉਹਨੇ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਬਹੁਤ ਜਗ੍ਹਾ ਤੇ ਇਹੋ ਜਿਹੇ ਕ੍ਰਿਤੇ ਹੋ ਰਹੇ ਨੇ ਸਾਡੇ ਗੁਰਦਾਸਪੁਰ ਮਦੋਵਾਲ ਦਾ ਇਨਸੀਡੈਂਟ ਸੁਣੀ ਹੋਣਾ ਮੈਂ ਜੇਲ੍ਹ ਚ ਵੀ ਰਹਿ ਕੇ ਆਉਂ ਉਸੇ ਚੱਕਰ ਦੀ ਵੀ ਚੀਜ਼ ਦੱਸ ਦਿਨ ਕਈ ਜਗ੍ਹਾ ਤੇ ਉੱਪਰ ਪ੍ਰਸ਼ਾਸਨ ਵੀ ਥੋੜੀ ਅੰਗਲੀ ਕੱਢ ਜਾਂਦਾ ਤੇ ਮੈਂ ਮੁੱਖ ਮੰਤਰੀ ਜੀ ਨੂੰ ਸਾਡੇ ਜਿਹੜੇ ਭਗਵੰਤ ਪਾ ਜੀ ਇੰਨੇ ਵਧੀਆ ਇਨਸਾਨ ਨੇ ਜੋੜ ਨਾਲ ਨਸ਼ੇ ਦੇ ਖਿਲਾਫ ਜੋ ਉਹਨਾਂ ਨੇ ਸ਼ੁਰੂਆਤ ਕੀਤੀ ਹੋਈ ਹੈ ਉਹਦੇ ਨਾਲ ਨਾਲ ਮੈਂ ਉਹਨਾਂ ਨੂੰ ਰਿਕਵੈਸਟ ਵੀ ਕਰਾਂਗਾ ਕਿ ਸਾਡੀ ਗੋਹ ਹੱਤਿਆ ਦੀ ਰੱਖਿਆ ਵਾਸਤੇ ਵੀ ਕੁਝ ਵਿਸ਼ੇਸ਼ ਪਲਾਨ ਕਰਨ ਕਿ ਕਾਰਨ ਕੀ ਹੁੰਦਾ ਕਿ ਸਾਡੇ Hindu ਸੰਗਠਨ ਜਿਹੜੇ ਆ ਉਹਨਾਂ ਨੂੰ ਸੰਘਰਸ਼ ਕਰਨਾ ਪੈਂਦਾ ਜਦ ਉਹਨੂੰ ਜਦੋਂ ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦੱਸਦੇ ਆਂ ਤੇ ਕਈ ਲੋਕ ਉਸ ਚੀਜ਼ ਨੂੰ ਇਗਨੋਰ ਕਰ ਦਿੰਦੇ ਨੇ ਨਹੀਂ ਧਿਆਨ ਦਿੰਦੇ ਸਾਨੂੰ ਸੰਘਰਸ਼ ਕਰਨਾ ਪੈਂਦਾ ਸਾਨੂੰ ਸੜਕਾਂ ਤੇ ਉਤਰਨਾ ਪੈਂਦਾ ਇਹ ਚੀਜ਼ਾਂ ਜਿਹੜੀਆਂ ਉਹ ਸਾਡੇ ਸਮਾਜ ਵਾਸੀ ਠੀਕ ਨਹੀਂ ਐ ਇਸ ਲਈ ਮੈਂ ਸਾਡੇ ਡੀਜੀਪੀ ਸਾਹਿਬ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਐਟਲੀਸਟ ਇਹਨਾਂ ਜ਼ਰੂਰ ਕਹਿ ਦਿਓ ਕਿ ਭਾਈ ਇਹ ਸਾਡੀ ਆਸਾ ਦਾ ਬੁੱਧਾ ਇਹ ਸਾਡੀ ਆਸਤਾ ਹੈ ਗਊ ਮਾਤਾ ਨੂੰ ਅਸੀਂ ਅਸੀਂ ਮਾਤਾ ਮੰਨਿਆ ਜਿਸ ਦਾ ਸਾਨੂੰ ਸਾਡੀ ਮਾਤਾ ਨੇ ਜਨਮ ਦਿੱਤਾ ਹੈ ਸਾਨੂੰ ਇਹ ਮਾਤਾ ਆਪਣਾ ਦੁੱਧ ਦੇ ਕੇ ਸਾਨੂੰ ਪਾਲਦੀ ਹੈ ਸੋ ਅਸੀਂ ਇਹਨੂੰ ਮਾਤਾ ਮੰਨਿਆ ਸਾਡੇ ਸ਼ਾਸਤਰਾਂ ਵਿੱਚ ਲਿਖਿਆ ਹੋਇਆ ਹੈ ਕਿ ਅਗਰ ਕਿਸੇ ਆਪਣੇ ਈਸ਼ਟ ਨੂੰ ਤੁਸੀਂ ਪ੍ਰਸੰਨ ਕਰਨਾ ਹੈ ਉਹਦੇ ਸਥਾਨ ਤੇ ਜੇ ਤੁਸੀਂ ਗਊ ਮਾਤਾ ਨੂੰ ਵੀ ਪ੍ਰਸੰਨ ਕਰ ਲੈਂਦੇ ਹੋ ਉਹਨਾਂ ਦੀ ਸੇਵਾ ਕਰ ਲੈਂਦੇ ਹੋ ਤਾਂ ਸਮਝੋ ਕਿ ਉਹ ਈਸ਼ਟ ਵੀ ਪ੍ਰਸੰਨ ਹੋ ਜਾਂਦੇ ਨੇ ਸੋ ਮੈਂ ਬੇਨਤੀ ਇਹ ਹੀ ਕਰਾਂਗਾ ਕਿ ਸਾਨੂੰ ਇਹੋ ਜਿਹੀ ਲੋੜ ਹੀ ਨਾ ਪਵੇ ਕਿ ਸਾਨੂੰ ਸੜਕਾਂ ਦੇ ਉੱਪਰ ਉਤਰ ਕੇ ਜਿਹੜੇ ਆਪਣੇ ਇਸ ਕੱਟੋ-ਕੱਟ ਆਪਣੀ ਮਾਤਾ ਵਾਸਤੇ ਸਾਨੂੰ ਸੰਘਰਸ਼ ਕਰਨਾ ਪਵੇ ਇਸ ਲਈ ਪ੍ਰਸ਼ਾਸਨਿਕ ਅਧਿਕਾਰੀ ਆਪਣੀ ਜ਼ਿੰਮੇਵਾਰੀ ਸਮਝਦਰਾ ਹੈ ਔਰ ਅੱਗੋਂ ਵੀ ਉਮੀਦ ਹੈ ਕਰਾਂਗੇ ਸਾਡੇ ਜਿਸਾ ਫਗਵਾੜਾ ਦੇ ਵਿੱਚ ਉਹਨਾਂ ਨੇ ਬੜੀ ਅੱਛੀ ਭੂਮਿਕਾ ਨਿਭਾਈ ਹੈ 올ਓਵਰ ਪੰਜਾਬ ਦੇ ਵਿੱਚ ਐਸਾ ਹੀ ਕਰਨ ਸਾਡੇ ਬੱਧੋਵਾਲ ਦੇ ਵਿੱਚ ਜੋ ਪਿਛਲੇ ਦਿਨ ਹੋਇਆ ਸੀਗਾ ਅਸੀਂ ਉੱਚੀ ਉਮੀਦ ਕਰਦੇ ਹਾਂ ਕਿਉਂਕਿ ਉਹ ਅਸੀਂ ਉਸ ਨੂੰ ਖਤਮ ਨਹੀਂ ਕਰ ਦਿੱਤਾ ਰੁਕ ਸਕਦਾ ਹੈ ਥੋੜੀ ਦੇਰ ਲਈ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਸੇ ਕੁਝ ਚੰਗੇ ਸਟੈਪ ਚੱਕਣਗੇ ਪਰ ਅਸੀਂ ਇਹੀ ਉਮੀਦ ਕਰਾਂਗੇ ਕਿ ਅੱਗੇ ਹਰ ਜਗ੍ਹਾ ਦੇ ਉੱਪਰ ਜਿਸਾ ਮੇਰਕੋਟਲਾ ਵੀ ਹੈ ਤਬ ਜਿਹਾ ਹੈ ਨਾ ਉੱਥੇ ਵੀ ਕੁਝ ਐਹੋ ਜਿਹਾ ਇਨਸੀਡੈਂਟ ਮਿਲੇ ਸੀਗੇ ਪਟਿਆਲਾ ਦੀ ਉੱਚੀ ਇਨਸੀਡੈਂਸ ਐਹੋ ਜਿਹਾ ਹੋਏ ਸੀਗੇ ਕਿਉਂਕਿ ਹਰ ਜਗ੍ਹਾ ਤੇ ਤੇ ਹੋ ਰਿਹਾ ਹੈ ਕੰਮ ਇਸ ਲਈ ਸਾਡੀ ਇਹ ਆਸਥਾ ਦਾ ਖਿਆਲ ਰੱਖਿਆ ਜਾਏ ਮਨ ਰੱਖਿਆ ਜਾਏ ਤੇ ਹਰ ਪਰਮਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦਾ ਅਗਰ ਖਿਆਲ ਰੱਖਿਆ ਜਾਂਦਾ ਤਾਂ ਸਈ ਹਿੰਦੂ ਜਿਹੜੇ ਆ ਇੱਕ ਵਿਸ਼ੇਸ਼ ਭੂਮਿਕਾ ਨਿਭਾਉਂਦੇ ਨੇ ਚਾਹੇ ਉਹ ਸਰਕਾਰਾਂ ਗਠਿਤ ਕਰਨੀਆਂ ਹੋਣ ਤੇ ਸਮਾਜ ਨੂੰ ਇੱਕ ਚੰਗੀ ਸਿਰਜਣਾ ਦੇਣੀ ਹੋਵੇ ਸਾਡਾ ਹਿੰਦੂ ਸਮਾਜ ਵੀ ਬੜਾ ਸਹਿਯੋਗ ਕਰਦਾ ਸਾਡੇ ਇਹੋ ਜਿਹੇ ਸਾਡੇ ਯੋਧੇ ਜਿਹੜੇ ਨੇ ਜਿਹੜੇ ਸਾਡੇ ਹਿੰਦੂ ਸੰਗਠਨਾਂ ਦੇ ਵਿੱਚ ਕਾਫੀ ਆਪਣੀ ਜ਼ਿੰਦਗੀਆਂ ਦਾਤੇ ਤੁਹਾਨੂੰ ਪਤਾ ਹੈ ਕਿ ਇਹਨਾਂ ਨੇ ਵੀ ਆਪਣੇ ਸਮਾਜ ਦੇ ਦੇਣ ਵਾਸਤੇ ਹਿੰਦੂਆ ਵਾਸਤੇ ਇਹਨਾਂ ਨੇ ਜੀਲਾਂ ਕਟੀਆਂ ਨੇ ਇਹਨਾਂ ਨੇ ਬੜੇ ਬੜੇ ਉਹਨਾਂ ਨੇ ਸੰਘਰਸ਼ ਕੀਤੇ ਨੇ ਤਾਂ ਸੋ ਇਹ ਸਾਡੀ ਆਸ ਦਾ ਵੀ ਮਾਨ ਰੱਖਿਆ ਜਾਵੇ ਮੈਂ ਬਸ ਇਹਨਾਂ ਕਹਿਣਾ ਚਾਹਨਾ ਕਿ ਅੱਜ ਅਸੀਂ ਬੈਠ ਕੇ ਇੱਕ ਇਹੀ ਫੈਸਲਾ ਕੀਤਾ ਹੈ ਕਿ ਇਹਨੂੰ ਅਸੀਂ ਬੜੇ ਉੱਚੇ ਲੈਵਲ ਤੇ ਲੈ ਕੇ ਜਾਵਾਂਗੇ ਇਹਦੇ ਸੰਬੰਧ ਵਿੱਚ ਸਾਨੂੰ ਮੁੱਖ ਮੰਤਰੀ ਜੀ ਨੂੰ ਮਿਲਣਾ ਪਏਗਾ ਮਿਲਾਂਗੇ ਡੀਜੀਪੀ ਸਾਹਿਬ ਨੂੰ ਵੀ ਮਿਲਣਾ ਪਏਗਾ ਮਿਲਾਂਗੇ ਇੱਥੇ ਰਹਿ ਨਹੀਂ ਜਾਏਗਾ ਨਾਲ ਹੀ ਮੈਂ ਲਾਸਟ ਬੇਨਤੀ ਜਿਹੜੀ ਆ ਫਗਵਾੜਾ ਪ੍ਰਸ਼ਾਸਨ ਨੂੰ ਮੈਂ ਕੰਨਾ ਚਾਹਾਂਗਾ ਕਿ ਜਿਹੜੇ ਮੁੱਖ ਜਿਹੜੇ ਅਪਰਾਧੀ ਨੇ ਜਿਹੜੇ ਦੇਖੋ ਇੱਕ ਕੀ ਕਹਿੰਦੇ ਆ ਵੈਸ਼ੂਟਾ ਬਾ ਲਿਖ ਕੇ ਇੱਕ ਬਹੁਤ ਵੱਡਾ ਕ੍ਰਾਈਮ ਹੈ ਬਹੁਤ ਵੱਡੀ ਦਿਨਾਂ ਤੇ ਪਹੁੰਚਣ ਵਾਲੀ ਚੀਜ਼ ਹੈ ਅਗਰ ਉਹ ਇਸ ਚੀਜ਼ ਨੂੰ ਡੀਪਲੀ ਲੈ ਕੇ ਉਹ ਜਿਹੜੇ ਮੁੱਖੇ ਜਿਹੜੇ ਸੀਗੇ ਦੋਸ਼ੀ ਸੀਗੇ ਜਿਹੜੇ ਕਹਿੰਦੇ ਧੋੜੇ ਹੋਏ ਨੇ ਫਿਲਹਾਲ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਅਗਰ ਨਹੀਂ ਆ ਸਭ ਕੁਝ ਹੁੰਦਾ ਤੇ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਸਾਨੂੰ ਸੜਕਾਂ ਤੇ ਉਤਰਨਾ ਹੀ ਪੈਣਾ ਕਿਉਂਕਿ ਅਸੀਂ ਆਪਣਾ ਜਿਹੜਾ ਵਾ ਹੱਕ ਉਹ ਲੈ ਕੇ ਚੱਲਣਾ ਤੁਹਾਨੂੰ ਆਦਿ ਇੱਕ ਰੇ ਵੀਰ ਬਜਰ ਕੇ ਹਰ ਹਰ ਮਹਾਦੇਵ ਇੱਕ ਰੇ ਵੀਰ ਬਜਰ ਕੇ ਹਰ ਹਰ ਮਹਾਦੇਵ ਬੰਗੋ ਬੰਗੋ ਜੈ ਬੰਗੋ ਬੰਗੋ ਜੈ ਨੀਲ ਬਜਰਾਂਗੇ ਹਰ ਹਰ ਮਹਾਦੇਵ ਪਾਤਾ ਜੀ ਅੱਜ ਹਨੂਮਾਨ ਗੜੀ ਫਗਵਾੜੇ ਦੇ ਵਿੱਚ ਹਿੰਦੂ ਸਕੱਟਨਾ ਦੀ ਇੱਕ ਮੀਟਿੰਗ ਹੋਈ ਆ ਉਹਨਾਂ ਦੇ ਵਿੱਚ ਹਰਵਿੰਦਰ ਸੋਢੀ ਜੀ ਸਾਡੇ ਵਿਸ਼ੇਸ਼ ਤੌਰ ਤੇ ਗੁਰਦਾਸਪੁਰ ਤੋਂ ਪਹੁੰਚੇ ਆ ਮੀਟਿੰਗ ਦੇ ਵਿੱਚ ਇਹ ਜਿਹੜਾ ਗਊ ਮਾਸ ਫੜਿਆ ਗਿਆ ਆ ਉਹਦੇ ਬਾਰੇ ਚਰਚਾ ਕੀਤੀ ਗਈ ਸਾਰੀ ਜਿਹੜੀ ਫੈਕਟਰੀ ਚੱਲਦੀ ਸੀ ਜੋਤੀ ਢਾਬੇ ਦੀ ਆੜ ਦੇ ਵਿੱਚ ਸਾਰੀ ਚਰਚਾ ਕੀਤੀ ਗਈ ਔਰ ਅਸੀਂ ਸਾਡੀ ਕੱਲ ਤੇ ਪਰਸੋ ਪ੍ਰਸ਼ਾਸਨ ਨਾਲ ਦੋ ਦਿਨ ਮੀਟਿੰਗ ਵੀ ਚੱਲਦੀ ਰਹੀ ਪ੍ਰਸ਼ਾਸਨ ਨੇ ਪਰਚਾ ਜਿਹੜਾ ਆ ਉਹ ਬਾਈ ਨੇਮ ਬੰਦਿਆਂ ਦੇ ਦਰਜ ਕੀਤਾ ਆ ਪਰੰਤੂ ਉਹਨਾਂ ਦੇ ਵਿੱਚੋਂ ਤਿੰਨ ਚਾਰ ਬੰਦੇ ਜਿਹੜੇ ਮੇਨ ਆ ਢਾਬੇ ਵਾਲਾ ਮੇਨ ਜਿਹੜਾ ਅੰਦਰ ਮਾਸ ਵਾਲਾ ਜਿਹੜਾ ਲਿਉਂਦਾ ਲਿਆਂਦਾ ਜਾਂ ਮੇਨ ਮਾਲਕਾਂ ਐਗਰੀਮੈਂਟ ਆ ਸਾਰੇ ਅਜੇ ਨੱਠੇ ਹੋਏ ਆ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕੀਤੀ ਸੀ ਵੀ ਇਹਨਾਂ ਬੰਦਿਆਂ ਨੂੰ ਤੁਰੰਤ ਫੜਿਆ ਜਾਵੇ ਪ੍ਰਸ਼ਾਸਨ ਨੇ ਸਾਡੇ ਕੋਲੋਂ 2 ਦਿਨ ਦਾ ਟਾਈਮ ਲਿਆ ਸੀ ਕਿ ਅਸੀਂ 2 ਦਿਨ ਦੇ ਵਿੱਚ ਇਹਨਾਂ ਨੂੰ ਫੜ ਕੇ ਹਵਾਲਾ ਚ ਦਵਾਗੇ ਤਾਂ ਇਹਨਾਂ ਤੇ ਜੋ ਵੀ ਹੋਰ ਹੋਊਗੀ ਧਾਰਾ ਜਾਂ ਕਾਰਵਾਈ ਪੂਰੀ ਕਰਾਂਗੇ ਅਸੀਂ ਅੱਜ 1 ਦਿਨ ਦਾ ਹੋ ਗਿਆ ਅਸੀਂ ਐਤਵਾਰ ਤੱਕ ਦੇਖਣਾ ਵੀ ਪ੍ਰਸ਼ਾਸਨ ਜੇ ਦਾ ਇਹਨਾਂ ਨੂੰ ਫੜਦਾ ਆ ਠੀਕ ਆ ਇਹਦਾ ਸੋਮਵਾਰ ਤੋਂ ਅਸੀਂ ਇੱਕ ਆਪਣੀ ਮੀਟਿੰਗ ਕਰਕੇ ਹਿੰਦੂਸਕਰਨ ਸਾਰੇ ਦੰਲੀ ਦੀ ਤਿਆਰ ਕਰਕੇ ਤਾਂ ਅਸੀਂ ਇਹਦਾ ਜਿਹੜਾ ਅੰਦੋਲਨ ਆ ਸ਼ੁਰੂ ਕਰਾਂਗੇ ਔਰ ਉਹਦੇ ਵਿੱਚ ਜੇ ਕੋਈ ਨਫਾ ਨੁਕਸਾਨ ਹੁੰਦਾ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਆ ਔਰ ਸੜਕਾਂ ਦੇ ਵੀ ਉਤਰਾਂਗੇ ਸਾਨੂੰ ਗੁਪਤ ਸਾਡੀਆਂ ਸਾਡੀਆਂ ਵੀ ਸੂਚਨਾ ਗੁਪਤ ਹੈਗੀਆਂ ਜੇ ਪੁਲਿਸ ਨਹੀਂ ਆਈਆਂ ਉਹਨਾਂ ਦਾ ਪਤਾ ਲੱਗਿਆ ਆ ਭਈ ਇਹ ਜਿਹੜੇ ਮਾਲਕ ਸੀ ਜਿਹੜਾ ਉਹ ਜਿਹੜੀ ਮੌਜੂਦਾ ਸਰਕਾਰ ਆ ਉਹਦਾ ਬਹੁਤ ਖਾਸ ਬੰਦਾ ਆ ਔਰ ਫਗਵਾੜੇ ਦੇ ਇੱਕ ਐਮਸੀ ਦਾ ਪਤੀ ਆ ਜਿਹੜਾ ਜਿਹੜਾ ਇਹ ਚਲਾ ਰਿਹਾ ਸੀ ਗੁਰਪਤੰਦਾ ਸਾਰਾ ਔਰ ਬਾਕੀ ਇਹ ਟਾਬੇ ਵਾਲਾ ਆ ਉਹ ਵੀ ਸਥਾਨੀਅ ਜੀ ਦੀ ਸਰਕਾਰ ਆ ਉਹਦਾ ਉਹਨਾਂ ਦਾ ਖਾਸ ਬੰਦਾ ਆ ਜੇ ਅਗਰ ਸਰਕਾਰ ਨੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾਂ ਸਰਕਾਰ ਦੇ ਸਾਡੇ ਲੋਕਲ ਬੰਦਿਆਂ ਨੇ ਮਦਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਨਾਂ ਦੇ ਵੀ ਖਰਾਬ ਧਰ ਨਿਯਮਾਂ ਦੇ ਅੰਦੋਲਨ ਕਰਾਂਗੇ ਸਾਰੇ ਹਿੰਦੂ ਸਮਾਜ ਇਕੱਠਾ ਹੋਗੇ ਇਸ ਲਈ ਮੇਰੀ ਪ੍ਰਸ਼ਾਸਨ ਨੂੰ ਮੰਗਾ ਵੀ ਦੋ ਦਿਨਾਂ ਚ ਇਹਨਾਂ ਨੂੰ ਫੜ ਕੇ ਜਿਹੜੇ ਦੋਸ਼ੀ ਆ ਉਹਨਾਂ ਦੇ ਕਾਰਵਾਈ ਕਰਕੇ ਹਵਾਲਾ ਚ ਦੇ ਕੇ ਤੇ ਇਹਨਾਂ ਤੋਂ ਗਾਂਵਾਰੇ ਪੁੱਛਿਆ ਜਾਵੇ ਵੀ ਇਹ ਕਿੱਥੋਂ ਗਾਈਆਂ ਲੈ ਆਉਂਦੇ ਸੀ ਕਿੱਦਾਂ ਕਰਦੇ ਸੀ ਕਿੱਥੇ-ਕਿਥੇ ਮੀਟ ਕਿਹੜੇ ਟਾਬਿਆਂ ਦੇ ਕਿਹੜੀਆਂ ਸ਼ਹਿਰਾਂ 'ਚ ਕਿਹੜੀਆਂ ਸਟੇਟਾਂ 'ਚ ਇਹ ਸਾਰਾ ਮੀਟ ਭੇਜਦੇ ਸੀ ਔਰ ਗਾਂ ਜਿਹੜੀ ਇਹਨਾਂ ਦੇ ਚੈਨ ਦੇ ਬਾਹਰ ਦੇ ਸ਼ਹਿਰਾਂ ਦੇ ਬੰਦੇ ਆ ਉਹ ਵੀ ਅਰੈਸਟ ਕੀਤੇ ਜਾਣ ਜੈ ਸ਼੍ਰੀ ਰਾਮ ਜੀ ਇਸ ਦੇ ਨਾਲ ਹੀ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਸਾਡੇ ਜਿਹੜੇ ਆਦਾਨੀਏ ਸ਼ੰਕਰਾਚਾਰੇ ਜੀ ਉਹਨਾਂ ਨੇ ਇੱਕ ਗਊ ਮਾਤਾ ਨੂੰ ਰਾਸ਼ਟ੍ਰ ਮਾਤਾ ਬਣਾਉਣ ਵਾਸਤੇ ਇੱਕ ਮੁਹਿੰਮ ਛੇੜੀ ਹੋਈ ਹੈ ਬਹੁਤ ਦੇਰ ਤੋਂ ਔਰ ਸੈਂਟਰ ਗਵਰਨਮੈਂਟ ਦੇ ਉੱਪਰ ਵੀ ਜੋ ਇੱਕ ਦਬਾਅ ਵੀ ਬਣਾਇਆ ਗਿਆ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਗਈ ਹੈ ਉਹਦੇ ਸੰਬੰਧ ਵਿੱਚ ਹੀ ਅਸੀਂ ਇਹ ਜਿਹੜਾ ਸਾਰਾ ਮੈਟਰ ਹੈ ਉਹਨਾਂ ਦਾ ਧਿਆਨ 'ਚ ਵੀ ਲਿਆਵਾਂਗੇ ਅਗਰ ਇਨ ਫਿਊਚਰ ਜੇ ਇਹਨਾਂ ਨੇ ਮੰਨ ਲਓ ਸੰਡੇ ਤੱਕ ਅਗਰ ਨਹੀਂ ਅਰੈਸਟ ਕੀਤੇ ਜਾਂ ਉਹ ਜਿਹੜਾ ਬੰਦਾ ਜਿਹੜਾ ਹੁਣ ਦੀਪਕ ਭਾਈ ਨੇ ਦੱਸਿਆ ਵੈ ਕਿ ਉਹ ਬੰਦਾ ਪ੍ਰਸ਼ਾਸ ਜਿਹੜੇ ਸਰਕਾਰ ਦੇ ਕੁਝ ਨੁਮਾਇੰਦੇ ਨੇ ਉਹਨਾਂ ਨਾਲ ਕਨੈਕਟਡ ਹੈ ਅਗਰ ਉਹਦੀ ਕੋਈ ਫੇਵਰ ਕਰਨ ਦੀ ਕੋਸ਼ਿਸ਼ ਕੀਤੀ ਤੇ ਆਪਾਂ ਗੁਰੂਦੇਵ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਇਸੇ ਅੰਦੋਲਨ ਦੇ ਵਿੱਚ ਇੱਥੇ ਫਗਵਾੜਾ ਦੇ ਵਿੱਚ ਉਹਨਾਂ ਨੂੰ ਰਿਕੁਐਸਟ ਕਰਕੇ ਬੁਲਾਵਾਂਗੇ ਧੰਨਵਾਦ ਮੇਡੀ ਕੀਤੀ ਜੀ ਸਭ ਤੋਂ ਪਹਿਲਾਂ ਤਾਂ ਜਿਕਰਾ ਏ ਵੀਰ ਬਜਰੰਗੇ ਹਰ ਹਰ ਮਹਾਦੇ ਜਿਵੇਂ ਪਗਵਾੜੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਦੇਖਿਆ ਫੈਕਟਰੀ ਦੇ ਵਿੱਚ ਜਿਹੜਾ ਗਾਉ ਮਾਸ ਜਿਹੜਾ ਫੜਿਆ ਗਿਆ ਸਾਡੇ ਜਿਹੜੀ ਪਗਵਾੜੇ ਦੀ ਟੀਮ ਜਿਹੜੀ ਆ ਦੀਪਕ ਭਰਤਵਾਦੀ ਸਾਡੇ ਬਾਬਾ ਜੀ ਕਰਨਵਰ ਸਾਹਿਬ ਜਿਹੜੇ ਸਾਡੇ ਪੂਰੀ ਟੀਮ ਨੇ ਜੋ ਰਲ ਕੇ ਜਿਹੜੇ ਉਥੇ ਮਾਸ ਜਿਹੜਾ ਫੜਿਆ ਗਿਆ ਫੈਕਟਰੀ ਸੀਲ ਕਰਾਈ ਗਈ ਮੈਂ ਕਿਹਨਾਂ ਜਿਹੜੇ ਦੋਸ਼ੀ ਹੈਗੇ ਨੇ ਉਹਨਾਂ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਉਹਨਾਂ ਤੇ ਬੰਦੀ ਜੋ ਕਾਰਵਾਈ ਕੀਤੀ ਜਾਵੇ ਜਿਹੜੇ ਉਹਨਾਂ ਦੇ ਨਾਲ ਸਾਥੀ ਆ ਜਿਹੜੇ ਪਹਿਲੇ ਸਮੇਂ ਦੇ ਵਿੱਚ ਕੁਝ ਪਰਚੇ ਆ ਇਹੀ ਪਰਚੇ ਜਿਹੜੇ ਗਊ ਮਾਸ ਨੂੰ ਲੈ ਕੇ ਜਿਹੜੇ ਹੈਗੇ ਨੇ ਉਹਨਾਂ ਤੇ ਵੀ ਪੂਰੀ ਨੱਥ ਪਾਈ ਜਾਵੇ ਜਿਹਨਾਂ ਦੇ ਘਰ ਸੀਲ ਕੀਤੇ ਜਾਣ ਔਰ ਜਿਹੜੇ ਕੁਝ ਸ਼ਰਾਰਤੀ ਲੋਗ ਸੁਆੜੇ ਦੇ ਵਿੱਚ ਜਿਹੜੀ ਉਹਨਾਂ ਦੀ ਮਦਦ ਕਰਦੇ ਆ ਅਸੀਂ ਉਹਨਾਂ ਨੂੰ ਇੱਕ ਚਨਾਤ ਵੀ ਦੇ ਦਿੰਨੇ ਆ ਜੇ ਕੋਈ ਕਿਸੇ ਤਰ੍ਹਾਂ ਦੀ ਉਹਨਾਂ ਨੇ ਮਦਦ ਕੀਤੀ ਗਈ ਅਸੀਂ ਉਹਨਾਂ ਨੂੰ ਵੀ ਇਸ ਪਰਚੇ ਦੇ ਵਿੱਚ ਸ਼ਾਮਿਲ ਕਰਾਂਗੇ ਖਰਾਬ ਈਰਵਿਰੰਗੀ ਹਰ ਹਰ